ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਨੂੰ ਵੀ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਪੈਂਦੀਆਂ ਰਹਿੰਦੀਆਂ ਨੇ ਬਾਈ ਜੀ। ਕਬੂਤਰ ਲੈ ਕੇ ਆਇਆ ਬਾਈ ਆਪਾਂ 300 ਦਾ ਇੱਕ, 600 ਦੇ ਦੋ ਆ ਬਾਈ। ਬਹੁਤ ਹੀ ਚੰਗੇ ਔਰ ਸੋਹਣੇ ਕਬੂਤਰ ਆ ਬਾਈ ਜੀ, ਸਾਰੇ ਦੇ ਸਾਰੇ ਹੀ ਸਰਦਈ ਸਦਰੀ ਦੇ ਲੱਗੇ ਹੋਏ ਆ ਬਾਈ। ਠੀਕ ਹੈ ਬਾਈ। ਤੇ ਵਿੱਚ ਕਮੈਂਟ ਕਰ ਦਿੰਦੇ ਆ ਬਾਈ ਕਈ ਵਾਰੀ ਵੀ ਬਾਈ ਇਹ ਕਿੰਨਾ ਉੱਡਦੇ ਆ, ਕਿੰਨਾ ਕੀ ਗੱਲਬਾਤ ਆ। ਬਾਈ ਜੀ ਆਪਾਂ 300 ਦੇ ਹਿਸਾਬ ਨੂੰ ਦੇ ਰਹੇ ਆ, ਕੋਈ ਕਿਹੜਾ ਆਪਾਂ ਹਜ਼ਾਰਾਂ ਚ ਦੇ ਰਹੇ ਨਾ, ਠੀਕ ਹੈ ਨਾ। ਇਸ ਕਰਕੇ ਬਾਈ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ। ਤੇ ਆਪਾਂ ਬਾਈ 300 ਵਾਲੇ ਦੀ ਕੋਈ ਗਾਰੰਟੀ ਨਹੀਂ ਲੈਂਦੇ ਹੁੰਦੇ, ਠੀਕ ਹੈ ਬਾਈ ਜੀ। ਆਪਾਂ 300 ਵਾਲੇ ਕਬੂਤਰ ਦੀ ਕੋਈ ਗਾਰੰਟੀ ਨਹੀਂ ਲੈਂਦੇ, ਪਰ ਇੰਨਾ ਪਤਾ ਵੀ ਜਦੋਂ ਚੰਗੇ ਬੰਦੇ ਕੋਲੋਂ ਆਉਂਦੇ ਨੇ ਤਾਂ ਚੰਗੇ ਹੁੰਦੇ ਆ ਬਾਈ ਜੀ। ਜਦੋਂ ਕਿਸੇ ਚੰਗੇ ਬੰਦੇ ਕੋਲੋਂ ਆਉਂਦੇ ਆ ਕਬੂਤਰ ਤਾਂ ਆਪਾਂ ਨੂੰ ਇੰਨਾ ਪਤਾ ਹੈ ਵੀ ਕਬੂਤਰ ਚੰਗੇ ਹੁੰਦੇ ਆ ਬਾਈ, ਕਿਉਂਕਿ ਬੱਚੇ ਜ਼ਿਆਦਾ ਕਢਾ ਲੈਂਦੇ ਆ ਬਾਈ। ਤੇ ਉਦੋਂ ਫਿਰ ਗਰਮੀ 'ਚ ਜਿਹੜੇ ਬਚ ਜਾਂਦੇ ਆ ਬਾਈ, ਜਿਹੜੇ ਕਿ ਬਚ ਜਾਂਦੇ ਆ ਕਬੂਤਰ, ਜਿਹੜੇ ਗਰਮੀਆਂ 'ਚ ਬਾਜ਼ੀਆਂ ਛੱਡਣ ਤੋਂ ਬਚ ਜਾਂਦੇ, ਇਹ ਉਹ ਕਬੂਤਰ ਹੁੰਦੇ ਆ ਬਾਈ, ਠੀਕ ਹੈ ਨਾ। ਬਾਕੀ ਜਿਹੜੇ ਬੰਦੇ ਆਪਣੇ ਤੋਂ ਕਬੂਤਰ ਲੈ ਕੇ ਜਾਂਦੇ ਆ, ਉਹ ਦੁਬਾਰਾ ਦੁਬਾਰਾ ਆ ਕੇ ਲੈ ਕੇ ਜਾਂਦੇ ਆ। ਜੇ ਦੁਬਾਰਾ ਲੈ ਕੇ ਜਾਂਦੇ ਤਾਂ ਕਿਸੇ ਕਾਰਨ ਲੈ ਕੇ ਜਾਂਦੇ ਆ, ਕਿਸੇ ਗੱਲ ਨਾਲ ਹੀ ਲੈ ਕੇ ਜਾਂਦੇ ਆ ਬਾਈ। ਊਂ ਤਾਂ ਇੱਕ ਵਾਰੀ ਲਿਜਾ ਕੇ ਅਗਲਾ ਦੁਬਾਰਾ ਆਉਂਦਾ ਨਹੀਂ ਹੁੰਦਾ, ਠੀਕ ਹੈ ਨਾ। ਜੇ ਮਾੜੇ ਕਬੂਤਰ ਹੋਣ, ਇੱਕ ਵਾਰੀ ਲਿਜਾ ਕੇ ਬਾਈ ਅਗਲਾ ਦੁਬਾਰਾ ਨਹੀਂ ਆਉਂਦਾ ਹੁੰਦਾ, ਠੀਕ ਹੈ ਨਾ। ਇਹ ਤਾਂ ਤੁਹਾਨੂੰ ਵੀ ਪਤਾ ਹੀ ਹੈਗਾ। ਤੇ ਬਾਕੀ ਬਾਈ ਕਬੂਤਰ ਤੁਹਾਨੂੰ ਦਿਖਾਉਣੇ ਆ, ਬਹੁਤ ਹੀ ਸ਼ਾਨਦਾਰ ਕਬੂਤਰ ਹੈ ਬਾਈ ਜੀ, ਠੀਕ ਹੈ ਬਾਈ। ਸਰਦਈ ਛਾਤਰੀ ਤੇ ਲੱਗਿਆ ਹੋਇਆ ਬਾਈ ਕਬੂਤਰ, ਦੇਖੋ ਬਾਈ, ਇੱਕ ਤੋਂ ਇੱਕ ਕਬੂਤਰ ਪਿਆ ਬਾਈ ਅੱਜ। ਲਓ ਜੀ, ਕੱਦ ਕਾਠੀ ਦੇ ਕਬੂਤਰ ਪੂਰੇ ਚੰਗੇ ਬਾਈ, ਚਿੱਟੀਆਂ ਅੱਖਾਂ ਬਾਈ, ਕਾਲੀ ਭੂਰੀ ਨੋਕ ਹੈ, ਆਹ ਸਿਰ ਉੱਤੇ ਹੀ ਕਾਲੇ ਚੁੱਟ ਹੈ ਬਾਈ ਜੀ, ਠੀਕ ਹੈ ਬਾਈ ਜੀ। ਪਰਾਂ ਦੀ ਕਲੀਅਰਟੀ ਚੈੱਕ ਕਰੋ ਬਾਈ। ਤੇ ਆਹ ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰੋ ਬਾਈ, ਠੀਕ ਆ ਬਾਈ ਜੀ। ਕੱਦ ਕਾਠੀ ਦੇ ਕਬੂਤਰ ਦੇਖੋ ਕਿੰਨੇ ਖੁੱਲੇ ਡੁੱਲੇ ਆ ਬਾਈ, ਲੰਬੇ ਲੋਝੇ ਕੱਦ ਕਾਠ ਦੇ ਬਾਈ। ਇੱਥੇ ਹੀ ਪਤਾ ਲੱਗ ਜਾਂਦਾ ਵੀ ਕਬੂਤਰਾਂ ਦੀ ਕੀ ਕਲੀਅਰਟੀ ਆ ਬਾਈ ਜੀ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ ਬਾਈ। ਦੁੱਧ ਵਰਗੀਆਂ ਚਿੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ ਜੀ, ਮਾੜੇ ਮਾੜੇ ਚੁੱਟਾ ਬਾਈ ਸਿਰ ਤੇ, ਠੀਕ ਹੈ ਬਾਈ। ਤੇ ਲਓ ਬਾਈ ਜੀ, ਕਬੂਤਰ ਚੈੱਕ ਕਰ ਲਓ, ਇਹਦੇ ਵੀ ਮੌਜ ਆ ਬਾਈ, ਠੀਕ ਹੈ ਬਾਈ। 300-300 ਦੇ ਹਿਸਾਬ ਨਾਲ ਇਹ ਦੇਣੇ ਆ ਬਾਈ ਆਪਾਂ ਨੇ, ਠੀਕ ਹੈ। ਕਬੂਤਰ ਚੈੱਕ ਕਰੋ ਬਾਈ ਤੁਸੀਂ ਬਈ, ਕੋਈ ਚੀਜ਼ ਹੈਗੀ ਆ ਬਾਈ, ਠੀਕ ਹੈ ਬਾਈ ਜੀ। ਲਓ ਬਾਈ ਜੀ, ਕਰੋ ਕਬੂਤਰੀ ਚੈੱਕ ਕਰੋ ਬਾਈ, ਕਾਲੀਆਂ ਅੱਖਾਂ ਨੇ ਬਾਈ, ਸਾਫ ਚਿੱਟੀ ਹੈ।
ਠੀਕ ਹੈ ਬਾਈ ਜੀ। ਤੇ 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਆਪਾਂ ਨੇ। ਲਓ ਬਾਈ, ਕਰ ਲਓ ਚੈੱਕ ਕੱਲਾ ਕੱਲਾ ਕਬੂਤਰ, ਕੱਲਾ ਕੱਲਾ ਕਬੂਤਰ ਚੈੱਕ ਕਰਾ ਦੇਣਾ ਬਾਈ ਤੁਹਾਨੂੰ, ਕੱਲਾ ਕੱਲਾ ਜਮਾ ਕਹਿ ਕੇ ਚੈੱਕ ਕਰਾਵਾਂਗੇ ਬਾਈ। ਲਓ ਬਾਈ ਜੀ, ਕਰੋ ਚੈੱਕ ਅਗਲਾ ਕਬੂਤਰ। ਕਾਲੀਆਂ ਅੱਖਾਂ ਨੇ, ਸਾਫ ਚਿੱਟਾ, ਚਿੱਟੀ ਨੋਕ ਹੈ ਬਾਈ ਜੀ। ਫਰਾਂ ਦੀ ਕਲੀਅਰਟੀ ਚੈੱਕ ਕਰੋ ਬਾਈ। ਠੀਕ ਹੈ ਜੀ। ਤੇ ਆਹ ਲਓ ਜੀ, ਪੰਜਿਆਂ ਦਾ ਸ਼ੌਂਕ ਕਰੋ। ਪੈਰ 'ਚ ਬਾਈ ਇਹਦੇ ਤਾਂਬੇ ਦੀ ਠੱਲ ਪਈ ਆ, ਪੱਕੀ ਪੱਕੇ ਪੱਕੀ ਠੱਲ ਪਈ ਆ ਬਾਈ ਤਾਂਬੇ ਦੀ ਇਹਦੇ ਪੈਰ 'ਚ। ਲਓ ਬਾਈ, ਦੇਖੋ ਕਬੂਤਰ ਚੈੱਕ ਕਰੋ ਬਾਈ ਕੱਲਾ ਕੱਲਾ। ਲਓ ਬਾਈ ਜੀ, ਕਰੋ ਚੈੱਕ। ਚਿੱਟੀਆਂ ਅੱਖਾਂ ਨੇ ਬਾਈ, ਉਹੀ ਕਾਲੀ ਭੂਰੀ ਨੋਕ, ਉਵੇਂ ਚੁੱਟਾ ਬਾਈ ਉਹ ਕਬੂਤਰ ਵਾਂਗੂ। ਇੱਕ ਘਰ ਦੇ ਕਬੂਤਰ ਆ ਬਾਈ ਇਹ। ਠੀਕ ਆ ਬਾਈ ਜੀ, ਸਰਦਈ ਸਾਦਰੀ ਦੇ ਲੱਗੇ ਹੋਏ ਆ ਬਾਈ। ਬਾਕੀ ਕਬੂਤਰਾਂ ਨੂੰ ਦੇਖ ਕੇ ਤੁਸੀਂ ਆਪ ਹੀ ਜਾਣਕਾਰ ਹੋ ਵੀ ਕਬੂਤਰ ਕੀ ਚੀਜ਼ ਨੇ ਬਾਈ, ਪਤਾ ਲੱਗ ਜਾਂਦਾ ਬੰਦੇ ਨੂੰ। ਕੋਈ ਏਡਾ ਦਾ ਕੋਈ ਅਣਜਾਣ ਬੰਦਾ ਹੈ ਨਹੀਂ ਅੱਜ ਦੀ ਘੜੀ 'ਚ ਵੀ ਕਿਸੇ ਨੂੰ ਪਤਾ ਹੀ ਨਾ ਲੱਗੇ ਵੀ ਕੀ ਚੀਜ਼ ਹੈ ਬਾਈ ਇਹਨਾਂ ਕੋਲ। ਨਾ ਤਾਂ ਕੋਈ ਏਡਾ ਅਣਜਾਣ ਆ ਬਾਈ ਅੱਜ ਦੀ ਘੜੀ 'ਚ। ਠੀਕ ਹੈ ਬਾਈ ਜੀ, ਕੋਈ ਅਣਜਾਣ ਨਹੀਂ ਹੈਗਾ ਬਾਈ। ਲੋ ਬਾਈ ਜੀ, ਕਰੋ ਚੈੱਕ। ਚਿੱਬਾ ਸਿਰਾ ਬਾਈ, ਚਿੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ। ਇਹ ਸਾਰੇ ਦੇ ਸਾਰੇ ਸਰਦਈ ਛਾਤਰੀ ਦੇ ਲੱਗੇ ਹੋਏ ਬਾਈ। ਠੀਕ ਆ ਬਾਈ ਜੀ, ਇੱਕ ਘਰ ਦੇ ਕਬੂਤਰ ਹੈਗੇ। 300-300 ਦੇ ਹਿਸਾਬ ਨੂੰ ਦੇਣੇ। ਦੇਖੋ ਕਬੂਤਰ, ਦੇਖੋ ਤੁਸੀਂ ਕਿਵੇਂ ਫਾਈਲਾਂ ਪਾਉਂਦੇ ਫਿਰਦੇ ਆ ਬਾਈ। ਲੋ ਬਾਈ ਜੀ, ਕਰੋ ਚੈੱਕ ਕਬੂਤਰ। ਚਿੱਟੀਆਂ ਅੱਖਾਂ, ਕਾਲੀ ਤੇ ਚਿੱਟੀ ਨੋਕ ਬਾਈ, ਮਲੂਮੇ ਚੁੱਟਾ ਬਾਈ ਸਿਰ 'ਚ। ਲਓ ਬਾਈ ਜੀ, ਫਲਾਂ ਦੀ ਕੁਆਲਿਟੀ ਚੈੱਕ ਕਰ ਲਓ। ਸੋਹਣਾ ਕਬੂਤਰ ਦਿਖਾ ਰਿਹਾ ਬਾਈ ਅੱਜ, ਬੰਬ ਕਬੂਤਰ ਹੈ, ਬੰਬ ਜਿਹਨੂੰ ਕਹਿੰਦੇ ਬੰਬ, ਉਹ ਕਬੂਤਰ ਆ ਬਾਈ ਆਏ ਹੋਏ ਆਪਣੇ ਕੋਲ। ਲਓ ਬਾਈ ਜੀ, ਚੈੱਕ ਕਰੀ ਚਲੋ ਕੱਲਾ ਕੱਲਾ ਅੱਜ, ਕੋਈ ਇਹ ਨਹੀਂ ਹੈਗਾ ਵੀ ਤੁਹਾਨੂੰ ਚੈੱਕ ਹੀ ਨਾ ਕਰਾਈਏ। ਚੈੱਕ ਕਰਾਵਾਂਗੇ ਬਾਈ ਕੱਲਾ ਕੱਲਾ, ਐਨ ਖੜ ਕੇ ਚੈੱਕ ਕਰਾਉਣਾ ਬਾਈ। ਲੈ ਵੀ।
ਕਬੂਤਰੀ ਬਾਈ, ਖੱਟੀਆਂ ਅੱਖਾਂ, ਭੂਰੀ ਨੋਕ, ਸਾਫ ਚਿੱਟੀ ਆ ਬਾਈ। ਇਹਨੂੰ ਕਲਫ ਨੋਕੀ ਕਹਿ ਦਿੰਦੇ ਹੈਗੇ, ਉਹ ਕਬੂਤਰੀ ਆ ਬਾਈ ਇਹ। ਸਾਫ ਚਿੱਟੀਆਂ ਖੱਟੀਆਂ ਅੱਖਾਂ ਨੇ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਲਓ ਬਾਈ, ਛੱਡ ਕੇ ਵੀ ਦਿਖਾ ਤੀ। ਲਓ ਬਾਈ ਜੀ, ਕਬੂਤਰ ਚੈੱਕ ਕਰੋ। ਖੱਟੀਆਂ ਅੱਖਾਂ, ਚਿੱਟੀ ਨੋਕ, ਲਾਲ ਚੀਨਾ ਛਾਤੀ ਤੋਂ ਆ ਬਾਈ। ਠੀਕ ਹੈ ਬਾਈ ਜੀ, ਲਾਲ ਚੀਨਾ ਕਬੂਤਰ ਛਾਤੀ ਤੋਂ। ਲਓ ਜੀ, ਕੈਂਚੀ ਕਰਾਇਆ ਕਬੂਤਰ ਇਹ, ਪਰ ਕਬੂਤਰ ਬਹੁਤ ਸ਼ਾਨਦਾਰ ਹੈਗਾ। ਲਓ ਬਾਈ ਜੀ, ਕਰੋ ਸ਼ੌਂਕ। ਲਓ ਬਾਈ ਜੀ, ਅਗਲਾ ਕਬੂਤਰ ਚੈੱਕ ਕਰੋ। ਖੱਟੀਆਂ ਅੱਖਾਂ, ਭੂਰੀ ਨੋਕ, ਲਾਲ ਚੀਨਾ ਕਬੂਤਰ ਆ ਬਾਈ ਇਹ। ਆ ਚੈੱਕ ਕਰ ਲਓ ਬਾਈ। ਇਹ ਵੀ ਕੈਂਚੀ ਕਬੂਤਰ ਉੱਡਦਾ ਜੇ ਉਡਾਉਣਾ ਹੋਵੇ ਬਾਈ। ਬੱਚਿਆਂ ਨੂੰ ਰੱਖਣਾ ਤੁਸੀਂ, ਬੱਚਿਆਂ ਨੂੰ ਵੀ ਰੱਖ ਸਕਦੇ ਹੋ ਬਾਈ। ਸਰਦਈ ਛਾਤਰੀ ਦੇ ਆ ਬਾਈ ਲੱਗੇ ਹੋਏ ਨੇ। ਇਹਦੇ ਠੱਲ ਆ ਬਾਈ ਪੱਕੀ ਪਈ ਹੋਈ, ਨੰਬਰ ਵਾਲੀ ਠੱਲ ਆ ਬਾਈ ਇਹਦੇ। ਆ ਪੈਰ 'ਚ ਨੰਬਰ ਵਾਲੀ ਠੱਲ ਆ ਬਾਈ। ਕਰਾ ਦੇ ਵੀ ਚੈੱਕ ਮਿੱਤਰਾ ਕੱਲਾ ਕੱਲਾ। ਲਓ ਬਾਈ ਜੀ, ਕਰੋ ਕਬੂਤਰ ਚੈੱਕ। ਚਿੱਟੀਆਂ ਅੱਖਾਂ ਨੇ ਬਾਈ, ਚਿੱਟੀ ਨੋਕ ਆ ਬਾਈ ਜੀ, ਬੇਮਲੂਮੇ ਜਿਹਾ ਚੁੱਟ ਆ ਬਾਈ ਇਹਦੇ। ਇਹਦੀ ਗਰਦਨ ਤੇ ਬੇਮਲੂਮੇ ਜਿਹੀ ਚੁੱਟ ਆ ਬਾਈ। ਠੀਕ ਹੈ ਬਾਈ ਜੀ, ਆਹ ਫਰਾਂ ਦੀ ਕਲੀਅਰਟੀ ਚੈੱਕ ਕਰ ਲਓ ਬਾਈ। ਲਓ ਬਾਈ, ਇਹ ਵੱਡਾ ਕਬੂਤਰ ਹੈਗਾ, ਪੈਰਾਂ ਤੇ ਮੌਜ ਆ ਵੱਡੀ ਵੱਡੀ ਬਾਈ। ਠੀਕ ਹੈ ਬਾਈ, ਫੈਂਸੀ ਨਹੀਂ ਹੈਗਾ ਇਹ, ਉੱਡਣ ਵਾਲਿਆਂ ਚੋਂ ਹੈ, ਅਸੀਲਾਂ ਚੋਂ ਆ ਬਾਈ ਜੀ, ਕਿਤੇ ਫੈਂਸੀ ਸਮਝੋ। ਲਓ ਬਾਈ ਜੀ, ਆਹ ਕਬੂਤਰ ਦੇਖੋ ਬਾਈ, ਖੱਟੀਆਂ ਅੱਖਾਂ, ਕਾਲਾ ਚੀਨਾ, ਕਾਲੀ ਨੋਕ ਆ ਬਾਈ।
ਲਓ ਬਾਈ ਜੀ, ਇੱਧਰੋਂ ਵੀ ਚੈੱਕ ਕਰੋ। ਤੇ ਪੈਰ 'ਚ ਠੱਲਾ ਬਾਈ ਇਹਦੇ ਪਈ ਹੋਈ। ਠੀਕ ਹੈ ਬਾਈ ਜੀ, ਪੰਜਿਆਂ ਦਾ ਸ਼ੌਂਕ ਕਰ ਲਓ। ਇੱਕ ਹੋਰ ਇਹਦੀ ਖਾਸੀਅਤ ਹੈ ਬਾਈ, ਇਹਦੀ ਪੂੰਛ ਦੇ ਵਿੱਚ 13 ਫੰਗ ਹੈ ਬਾਈ ਜੀ। ਲਓ ਬਾਈ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13 ਬਾਈ। 13 ਫੰਗ ਆ ਬਾਈ ਇਹਦੀ ਪੂੰਛ 'ਚ। ਜਿਹੜਾ ਜਾਣਕਾਰ ਬੰਦਾ ਉਹ ਆਪੇ ਸਮਝ ਲਵੇ ਕਿਹੜੀ ਨਸਲ ਦਾ ਬਾਈ ਇਹ, ਕਿਉਂਕਿ 13 ਫੰਗ ਕਬੂਤਰ ਦੇ, ਕਾਲਾ ਚੀਨਾ ਕਬੂਤਰ ਹੋਵੇ ਤਾਂ ਤੁਸੀਂ ਆਪ ਹੀ ਸਮਝ ਲਓ ਬਾਈ ਜੀ ਕਿਹੜੀ ਨਸਲ ਹੈਗੀ। ਜਿਹੜਾ ਜਾਣਕਾਰ ਬੰਦਾ ਖਿਡਾਰੀ ਉਹ ਤਾਂ ਆਪ ਹੀ ਸਮਝ ਲਓ ਬਾਈ ਕਿਹੜੀ ਨਸਲ ਹੈਗੀ। ਠੀਕ ਹੈ ਬਾਈ ਜੀ, ਇਹ 300-300 ਦੇ ਹਿਸਾਬ ਨਾਲ ਦੇਣੇ ਆਪਾਂ ਨੇ। ਇਹ 12 ਨਗ ਆ ਬਾਈ ਟੋਟਲ। ਟੋਟਲ ਬਾਈ 12 ਨਗ ਆ ਇਹ। ਆ ਕਰ ਲਓ ਚੈੱਕ ਕੱਲਾ ਕੱਲਾ ਬਾਈ। 300-300 ਦੇ ਹਿਸਾਬ ਨੂੰ ਦੇਣੇ ਆ ਬਾਈ ਜੀ। ਠੀਕ ਹੈ ਬਾਈ, ਉਰੇ ਆ ਕੇ ਕਿਤੇ ਕਹਿੰਦਾ ਰੁਪਈਏ ਘੱਟ ਕਰ ਲਓ, ਆਪਾਂ 300 ਤੋਂ ਬਾਈ 1 ਰੁਪਈਆ ਵੀ ਨਹੀਂ ਘੱਟ ਕਰਦੇ। ਠੀਕ ਹੈ ਨਾ ਬਾਈ? ਤੇ ਆਹ ਕਰ ਲਓ ਚੈੱਕ, ਸਰਦਈ ਛਾਤਰੀ ਦੇ ਬਾਈ ਸਾਰੇ ਦੇ ਸਾਰੇ ਇੱਕ ਘਰ ਦੇ ਕਬੂਤਰ ਆ ਬਾਈ ਜੀ ਆਏ ਹੋਏ। ਲਓ ਜੀ, ਕਰ ਲਓ ਕੱਲਾ ਕੱਲਾ ਚੈੱਕ ਬਾਈ। ਤੇ ਬਾਈ ਜੀ, ਜਿਹਨੇ ਲੈਣੇ ਹੈਗੇ ਉਹੀ ਫੋਨ ਕਰਿਓ, ਆਮ ਬੰਦਾ ਬਾਈ ਫੋਨ ਨਾ ਕਰਿਓ, ਫਾਲਤੂ ਬੰਦਾ ਕੋਈ ਫੋਨ ਨਾ ਕਰਿਓ ਬਾਈ ਜੀ। ਠੀਕ ਹੈ ਜੀ, ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਹੈ ਬਾਈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ, ਨੇੜੇ ਆਪਣੇ ਜਿਉਣੇ ਮਾਡਲ ਹੈ, ਮਾਡਲ ਹੈ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।